ਮੁੰਡਿਆਂ ਨੂੰ ਭਾਲ ਕੇ ਲਿਆ ਰਹੇ ਹੋ, ਸੰਦੀਪ ਵਰਗਿਆਂ ਨੂੰ। ਮੈਂ ਦੂਜੇ ਇੰਚਾਰਜਾਂ ਦੇ ਵੀ ਜਾਂਦਾ, ਪਰ ਤੁਹਾਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਇਸ ਗੱਲ ਦੀ। ਦੂਜੀ ਮਾਈ ਭਾਈ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜਾ ਗਰੀਬ ਹੈ ਨਾ, ਇਹਨੂੰ ਸਹੂਲਤਾਂ ਦੇ ਨਾਲ ਹੀ ਗਰੀਬ ਚੱਲਦਾ ਹੈ। ਜੇ ਗਰੀਬ ਨੂੰ ਸਹੂਲਤਾਂ ਨਾ ਦੇਵਾਂਗੇ ਸਰਕਾਰਾਂ, ਤਾਂ ਗਰੀਬ ਦਾ ਬੇੜਾ ਬੈਠ ਜਾਏਗਾ। ਇਹ ਤਾਂ ਸਾਡੀ ਸਰਕਾਰ ਚਲੀ ਗਈ ਦਿੱਲੀ ਦੇ ਵਿੱਚ, ਮਨਮੋਹਨ ਸਿੰਘ ਚਲਾ ਗਿਆ, ਨਹੀਂ ਅਸੀਂ ਸ਼ਹਿਰਾਂ 'ਚ ਵੀ ਮਨਰੇਗਾ ਸ਼ੁਰੂ ਕਰ ਦੇਣੀ ਸੀ। ਪਿੰਡਾਂ ਦੇ ਵਿੱਚ ਮਨਰੇਗਾ ਦਿੱਤੀ, 100 ਦਿਨ ਦਾ ਕੰਮ ਦਿੱਤਾ, ਤਾਂ ਜੋ ਹਰ ਮਾਈ ਭਾਈ ਆਪਦਾ ਗੁਜ਼ਾਰਾ ਕਰ ਸਕੇ, ਉਹਨੂੰ ਦਿਹਾੜੀ ਬਣਦੀ ਰਵੇ ਤੇ ਆਪਦਾ ਰੋਟੀ ਟੁੱਕ ਕਰਕੇ ਔਰਤਾਂ ਮਨਰੇਗਾ 'ਚ ਚਲੀਆਂ ਜਾਣ। ਕੀ ਕਰੀਏ ਹੁਣ, 12 ਸਾਲਾਂ ਦਾ ਨਰਿੰਦਰ ਮੋਦੀ ਆ ਗਿਆ। ਹੁਣ ਕਈ ਬੀਜੇਪੀ ਦਾ ਸਟਿੱਕਰ ਲਾਈ ਫਿਰਦੇ ਆ ਬੰਦੇ ਗਰੀਬ, ਕਹਿੰਦੇ ਯਾਰ ਆ ਮੋਦੀ ਬੜਾ ਚੰਗਾ ਹੈ। ਮੈਂ ਤੁਹਾਨੂੰ ਸਵਾਲ ਪੁੱਛਦਾ, ਮੋਦੀ ਕਿਵੇਂ ਚੰਗਾ ਹੈ? 12 ਸਾਲਾਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਇੱਕ ਵੀ ਮੁੰਡਾ ਤੁਹਾਡਾ ਨੌਕਰੀ ਨਹੀਂ ਲਾਇਆ। ਪਹਿਲਾਂ ਫੌਜਾਂ 'ਚ ਮੁੰਡੇ ਤੁਹਾਡੇ ਨੌਕਰੀ ਲੱਗ ਜਾਂਦੇ ਸੀਗੇ, ਰੇਲਵੇ 'ਚ ਤੁਹਾਡੇ ਮੁੰਡੇ ਜਿੰਨੇ ਮਰਜ਼ੀ ਭਰਤੀ ਕਰ ਸਕਦਾ ਹੈ ਮੋਦੀ, ਐਫਸੀਆਈ 'ਚ ਜਿੰਨੇ ਮਰਜ਼ੀ ਮੁੰਡੇ ਭਰਤੀ ਕਰ ਸਕਦਾ, ਇੰਟੈਲੀਜੈਂਸ ਜਿੰਨੇ ਮੁੰਡੇ ਮਰਜ਼ੀ ਭਰਤੀ ਕਰ ਸਕਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਥੱਲੇ ਸਭ ਤੋਂ ਵੱਡਾ ਅਹੁਦਾ ਹੈ ਇਸ ਧਰਤੀ ਤੇ, ਜਾਂ ਤਾਂ ਰੱਬ ਕੋਲੇ ਤਾਕਤ ਹੁੰਦੀ ਹੈ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਕੋਲੇ ਤੇ ਫੇਰ ਮੁੱਖ ਮੰਤਰੀ ਕੋਲੇ। ਤੁਹਾਡੇ ਕਿਸੇ ਦੇ ਖਾਤੇ 'ਚ ਕੋਈ ਐਸੇ 5000 ਰੁਪਇਆ ਮਹੀਨਾ ਆਉਂਦਾ ਹੋਵੇ ਜਿਹੜਾ ਮੋਦੀ ਨੇ ਪਾਇਆ ਹੋਵੇ? ਕਿਹਦੇ ਕਿਹਦੇ ਕੋਠੇ ਤੇ ਮਕਾਨ ਮੋਦੀ ਨੇ ਪਾਏ ਹੈ? ਕੋਈ ਪਾਤੇ ਹੋਣੇ 100 ਚੋਂ ਦੋ ਕਮਰੇ, ਆਪਣੀ ਦਾ 1000 ਚੋਂ ਦੋ ਕਮਰੇ। ਓਏ ਰਾਜਾ ਹੈ ਤੂੰ, ਸਾਰੇ ਦੇਸ਼ ਦਾ ਰਾਜਾ ਹੈ। ਤੇ ਆ ਜਿਹੜਾ ਭਗਵੰਤ ਮਾਨ ਬਣਾ ਲਿਆ, ਇਹ ਸਾਰੇ ਪੰਜਾਬ ਦਾ ਰਾਜਾ ਬਣ ਗਿਆ ਮੁੱਖ ਮੰਤਰੀ। 4 ਸਾਲ ਹੋ ਗਏ, ਕੀ ਦਿੱਤਾ ਤੁਹਾਨੂੰ ਲੋਕਾਂ ਨੂੰ? 4 ਸਾਲ ਇਹ ਮੁੱਖ ਮੰਤਰੀ ਬਣ ਗਿਆ, ਤੁਹਾਡੀ ਗਲੀ 'ਚ ਨਹੀਂ ਆਇਆ, ਤਰਨ ਤਾਰਨ ਹੀ ਨਹੀਂ ਆਇਆ, ਗਲੀ 'ਚ ਤਾਂ ਆਉਣਾ ਕੀ ਹੈ? ਆ ਤਾਂ ਮਰ ਗਿਆ ਉਹ ਜਿਹੜਾ ਤੁਹਾਡਾ ਐਮਐਲਏ ਬਣਾਇਆ ਸੀ, ਇਹ ਤਾਂ ਮਰੇ ਤੋਂ ਬਾਅਦ ਇਲੈਕਸ਼ਨ ਆ ਗਿਆ, ਨਹੀਂ ਤਾਂ ਹਜੇ ਇਲੈਕਸ਼ਨ ਹੀ 5 ਸਾਲਾਂ ਨੂੰ ਆਉਣਾ ਸੀ। ਕਾਂਗਰਸ ਨੂੰ ਮਾੜਾ ਕਹੋ, ਚੰਗਾ ਕਹੋ, ਪਹਿਲਾਂ ਤਾਂ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਕਾਂਗਰਸ ਨੇ ਦਿੱਤਾ। ਇਹ ਬੁੱਢੀਆਂ ਮੇਰੀਆਂ ਮਾਵਾਂ ਨੂੰ ਤਾਂ ਪਤਾ ਹੀ ਨਹੀਂ, ਉਹ ਜਿਹੜੇ ਨੌਜਵਾਨ ਮੁੰਡੇ ਉਹ ਵੀ ਛੱਡ ਗਏ, ਉਹ ਮੋਬਾਈਲ ਹੀ ਵੇਖੀ ਜਾਂਦੇ ਆ, ਹੋਰ ਕੋਈ ਕੰਮ ਹੀ ਕੋਈ ਨਹੀਂ।
ਇਹ ਤੁਹਾਨੂੰ ਪਤਾ ਹੈ ਬਾਬਾ ਸਾਹਿਬ ਅੰਬੇਦਕਰ ਕੌਣ ਸੀਗਾ? ਅੰਬੇਦਕਰ ਦੀ ਫੋਟੋ ਤੇ ਇਕੱਲਾ ਤੁਸੀਂ ਕੱਪੜਾ ਮਾਰ ਕੇ ਫੁੱਲ ਪਾ ਦਿੰਦੇ ਹੋ, ਉਹਨੂੰ ਪੜ੍ਹੋ ਤਾਂ ਸਹੀ ਵੀ ਬਾਬਾ ਸਾਹਿਬ, ਆਪਦੇ ਪੋਤਰੇ ਨੂੰ ਪੁੱਛੋ, ਅੰਬੇਦਕਰ ਬਾਰੇ ਦੱਸ ਭਾਈ, ਇਹ ਕੌਣ ਸੀ? ਅੰਬੇਦਕਰ ਆਪਣੀ ਜਾਤੀ ਦਾ ਬੰਦਾ ਸੀ ਜਿਹਨੇ ਦੇਸ਼ ਦਾ ਸੰਵਿਧਾਨ ਕਾਨੂੰਨ ਬਣਾਇਆ। ਪਹਿਲਾਂ ਤੁਹਾਨੂੰ ਨਲਕੇ ਤੇ ਪਾਣੀ ਪੀਣ ਦੀ ਇਜਾਜ਼ਤ ਨਹੀਂ ਸੀ ਵੀ ਇਹ ਅਮੀਰਾਂ ਦਾ ਨਲਕਾ ਹੈ, ਇਹ ਗਰੀਬਾਂ ਦਾ ਨਲਕਾ ਹੈ, ਇਹ ਅਮੀਰਾਂ ਦਾ ਸ਼ਮਸ਼ਾਨ ਘਾਟ ਹੈ, ਇਹ ਗਰੀਬਾਂ ਦਾ ਸ਼ਮਸ਼ਾਨ ਘਾਟ ਹੈ। ਇੱਕ ਵਾਰੀ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਜਵਾਹਰ ਲਾਲ ਨਹਿਰੂ ਆਪਣਾ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ ਪਹਿਲਾ ਕਾਂਗਰਸ ਦਾ। ਫਿਰ ਗਾਂਧੀ ਜਿਹੜਾ ਸੀ, ਰਾਸ਼ਟਰਪਿਤਾ ਮਹਾਤਮਾ ਗਾਂਧੀ ਤੇ ਨਹਿਰੂ ਨੇ ਰਾਏ ਕੀਤੀ ਵੀ ਆਪਾਂ ਹੁਣ ਦੇਸ਼ ਦਾ ਸੰਵਿਧਾਨ ਬਣਾਉਣਾ ਹੈ, ਆਪਣਾ ਦੇਸ਼ ਆਜ਼ਾਦ ਹੋ ਗਿਆ, ਦੱਸ ਕਿਹਨੂੰ ਲਾਈਏ ਮੂਹਰੇ? ਫਿਰ ਗਾਂਧੀ ਸਾਹਿਬ ਨੇ, ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਨੇ ਫੈਸਲਾ ਕੀਤਾ ਕਿ ਆਪਣੇ ਕੋਲ ਇੱਕ ਪੜ੍ਹਿਆ ਲਿਖਿਆ ਬੰਦਾ ਦਲਿਤ ਬੀ.ਆਰ. ਅੰਬੇਦਕਰ ਹੈਗਾ, ਇਹਨੂੰ ਲਾਈਏ ਤਾਂ ਜੋ ਇਹ ਸਾਰੀਆਂ ਜਾਤਾਂ ਦਾ ਬੈਲੈਂਸ ਕਰੂਗਾ। ਜੇ ਕੋਈ ਹੋਰ ਜਾਤ ਦਾ ਬੰਦਾ ਲਾਤਾ ਤਾਂ ਹੋ ਸਕਦਾ ਉਹ ਗਰੀਬਾਂ ਨੂੰ ਇਨਸਾਫ ਨਾ ਦੇ ਸਕੇ। ਫਿਰ ਬਾਬਾ ਸਾਹਿਬ ਅੰਬੇਦਕਰ ਚੇਅਰਮੈਨ ਬਣੇ ਤੇ ਥੱਲੇ ਉਹਨਾਂ ਦੇ ਨਾਲ ਬੰਦੇ ਬਣੇ ਜਿਨ੍ਹਾਂ ਨੇ ਫਿਰ ਇਹ ਸੰਵਿਧਾਨ ਲਿਖਿਆ, 18 ਸਾਲ ਦੇ ਨੂੰ ਵੋਟ ਦਾ ਹੱਕ ਲਿਖਿਆ, ਤੁਹਾਡੀ ਮਦਦ ਕੀਤੀ, ਛੂਆਛੂਤ ਤੋਂ ਪਾਸੇ ਉਹਨਾਂ ਨੇ ਕਾਨੂੰਨ ਬਣਾਇਆ ਕਿ ਕਿਸੇ ਨੂੰ ਇਹ ਨਾ ਕਵੇ, ਕੋਈ ਕਵੇ ਵੀ ਆਹ ਫਲਾਨਿਆ ਸਾਨੂੰ ਜਾਤੀ ਸੂਚਕ ਜਿਹੜਾ ਕੋਈ ਸ਼ਬਦ ਕਹੇਗਾ ਉਹਦੇ ਤੇ ਕਾਰਵਾਈ ਹੋਊਗੀ। ਇਸ ਕਰਕੇ ਅਸੀਂ ਬਾਬਾ ਸਾਹਿਬ ਅੰਬੇਦਕਰ ਨੂੰ ਪੂਜਦੇ ਹਾਂ। ਇਹਦੇ ਵਿੱਚ ਕਾਂਗਰਸ ਦਾ ਵੀ ਵੱਡਾ ਰੋਲ ਹੈ। ਨਹੀਂ ਤਾਂ ਤੁਹਾਨੂੰ ਜਿਵੇਂ ਰਾਜੇ ਮਹਾਰਾਜਿਆਂ ਦਾ ਰਾਜ ਹੁੰਦਾ ਸੀ, ਵੱਡੇ ਵੱਡੇ ਰਾਜੇ ਦਾ, ਜਦੋਂ ਤੁਸੀਂ ਕਿਲ੍ਹਾ ਵੇਖਣ ਜਾਂਦੇ ਹੋ, ਕਿੱਡੀਆਂ ਕਿੱਡੀਆਂ ਕੰਧਾਂ 30-30 ਫੁੱਟਾਂ ਦੀਆਂ, ਕਿਉਂਕਿ ਜਿਹੜੇ ਗਰੀਬ ਲੋਕ ਸੀ ਰਾਜਿਆਂ ਦੇ ਕੰਧਾਂ ਬਣਾਈ ਜਾਂਦੇ ਸੀ, ਉਹਨਾਂ ਨੂੰ ਦਾਣੇ ਖਾਣ ਨੂੰ ਦੇ ਦਿੰਦਾ ਸੀ, ਦਿਹਾੜੀ ਨਹੀਂ ਦਿੰਦਾ ਸੀ। ਨਹੀਂ ਸਮਝੇ? ਹੁਣ ਨਹੀਂ ਬਣਾਉਂਦੇ ਵੱਡੀ ਕੰਧ ਕਿਉਂਕਿ ਪੈਸੇ ਲੱਗਣਗੇ। ਇਹ ਰਾਜਿਆਂ ਦਾ ਰਾਜ ਕਾਂਗਰਸ ਨੇ ਖਤਮ ਕੀਤਾ ਤੇ ਤਦ ਗਰੀਬ ਆਜ਼ਾਦ ਹੋਇਆ। ਹਰ ਬੰਦਾ ਆਪਣੀ ਗੱਲ ਆ। ਰਾਜਕੁਮਾਰ ਵੇਰਕਾ ਜੀ ਤੁਹਾਡੇ ਪਰਿਵਾਰਾਂ ਚੋਂ ਵਾਲਮੀਕੀ ਹੈ, ਇਹ ਮੰਤਰੀ ਰਹੇ, ਸ਼ਡਿਊਲ ਕਾਸਟ ਕਮਿਸ਼ਨ ਦੇ ਚੇਅਰਮੈਨ ਰਹੇ।
ਐਵੇਂ ਕਰਕੇ ਸਾਡਾ ਕੱਦ ਉੱਚਾ ਹੋ ਗਿਆ। ਹੁਣ ਤਾਂ ਸਾਡੀ ਜਾਤੀ ਦੀਆਂ ਕੁੜੀਆਂ ਡੀਸੀ ਵੀ ਲੱਗੀਆਂ ਤੇ ਐਸਐਸਪੀ ਵੀ ਮੁੰਡੇ ਲੱਗੇ। ਮੈਂ ਗਲਤ ਤਾਂ ਨਹੀਂ ਕਹਿ ਰਿਹਾ ਰਾਜਕੁਮਾਰ ਵੇਰਕਾ ਜੀ? ਸੋ ਇਹ ਕਾਂਗਰਸ ਨੂੰ ਤੁਸੀਂ ਗਈਆਂ ਭੁੱਲ, ਮੁੰਡੇ ਵੀ ਤੁਹਾਡੇ ਭੁੱਲ ਗਏ। ਫਿਰ ਕਾਂਗਰਸ ਨੇ ਗਰੀਬੀ ਹਟਾਓ ਦਾ ਨਾਅਰਾ ਦਿੱਤਾ ਇਸ ਦੇਸ਼ ਦੇ ਵਿੱਚ। ਜਿਵੇਂ ਇਹਨਾਂ ਨੇ ਕਿਹਾ ਕਿ ਕਲੋਨੀਆਂ ਬਣੀਆਂ, ਇੰਦਰਾ ਕਲੋਨੀ, ਹੋਰ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ। ਤੇ ਅੱਜ ਗਰੀਬਾਂ ਦਾ ਪੂਰਾ ਲੋਹਾ ਹੈ। ਅੱਜ ਮਾਣ ਨਾਲ ਗੀਤ ਸੰਗੀਤ ਵੀ ਚੱਲਦੇ। ਅਸੀਂ ਇਸੇ ਕਰਕੇ ਤੁਹਾਡਾ ਬੱਸਾਂ ਦਾ ਕਿਰਾਇਆ ਮਾਫ ਕੀਤਾ ਔਰਤਾਂ ਦਾ, ਪਰ ਤੁਸੀਂ ਤਾਂ ਜਮਾਂ ਹੀ ਭੁੱਲ ਗਈਆਂ, ਸਾਨੂੰ ਪੁੱਛਿਆ ਹੀ ਨਹੀਂ, ਕਿਉਂਕਿ ਸਾਡਾ ਮਗਰਲਾ ਕੰਮ ਮਗਰ ਰਹਿ ਗਿਆ। ਤੁਸੀਂ ਵੇਖੀ ਗਈਆਂ ਭਗਵੰਤ ਮਾਨ ਦੇ ਚੁਟਕਲੇ ਲੈ ਵੀ ਯਾਰ ਇਹਦਾ ਲੈ ਲਾਂਗੇ, ਇਹਨਾਂ ਦਾ ਤਾਂ ਖਾ ਪੀ ਲਿਆ, ਹੁਣ ਇਹ ਸਾਡਾ ਖਾ ਪੀ ਕੇ ਮਾਰਿਆ ਢਿੱਡ ਤੇ ਹੱਥ ਤੇ ਸਤਿ ਸ੍ਰੀ ਅਕਾਲ। ਐ ਨਾ ਕਰਿਆ ਕਰੋ, ਸਾਡੀਆਂ ਮਾਵਾਂ ਤੇ ਭੈਣਾਂ ਤੁਸੀਂ। 500 ਰੁਪਿਆ ਬਾਦਲ ਤੁਹਾਨੂੰ ਪੈਨਸ਼ਨ ਦਿੱਤਾ ਸੀ, ਤੇ ਜਦੋਂ ਸਾਡਾ ਰਾਜ ਆਇਆ ਅਸੀਂ 1500 ਕਰਤੀ। ਹੁਣ ਹਜ਼ਾਰ ਅਸੀਂ ਤਾਂ ਦੇ ਹੀ ਦਿੱਤਾ ਤੁਹਾਨੂੰ ਨਗਦ ਜਿਹੜਾ 1500 ਮਿਲਦਾ, ਪਰ ਸਾਡਾ ਤਾਂ ਆਖਿਆ ਵੀ ਐਵੇਂ ਹੀ ਹੈ। ਫਿਰ ਤੁਹਾਡੀ ਕੁੜੀ ਦੇ ਵਿਆਹ ਤੇ 16,000 ਮਿਲਦਾ ਸੀ ਬਾਦਲ ਵੇਲੇ, ਅਸੀਂ 51,000 ਕਰਕੇ ਗਏ ਸਾਡੇ ਰਾਜ ਵੇਲੇ ਜਿਹੜਾ। ਹਾਂ, ਪਰ ਅਸੀਂ ਕੀ ਕਰੀਏ, ਤੁਸੀਂ ਮਾਣ ਬਣਾਤਾ। ਉਹ ਗਾਂਹ ਮੁੰਡਾ ਕੁੜੀ ਦੇ ਜੰਮ ਪੈਂਦਾ, ਸ਼ੂਸ਼ਕ ਵੇਲੇ ਉਹ 51,000 ਆਉਂਦਾ, ਕਈਆਂ ਨੂੰ ਨਹੀਂ ਆਉਂਦਾ। ਅਸੀਂ ਕੀ ਕਰੀਏ? ਸਾਡੇ ਰਾਜ ਵੇਲੇ ਨਾਲ ਦੀ ਨਾਲ ਦਿੰਦੇ ਸੀ। ਗੱਲ ਤਾਂ ਸੱਚੀ ਜੇ। ਹੁਣ ਗੱਲ ਕਰਦੇ ਉਹ ਭੈਣਾਂ ਮਗਰਲੀਆਂ, ਗੱਲ ਸੱਚੀ ਜੇ। ਮਾਝੇ ਵਾਲੀ ਬੋਲਣ ਬੋਲੀ ਲੱਗ ਪਿਆ। ਹਾਂ, ਗੱਲ ਤਾਂ ਠੀਕ ਕਰਦਾ ਜੇ, ਹਰ ਗੱਲ ਦੇ ਮਗਰ ਜੇ ਲਾਉਂਦੀਆਂ। ਹਾਂ, ਸਾਡੇ ਉਧਰ ਮਾਲਵੇ 'ਚ, ਮੈਂ ਮੁਕਤਸਰ ਦਾ ਹੈ ਨਾ, ਹਾਂ, ਕੀ ਕਰਦਾ ਜੇ, ਕੀ ਖਲੋਤਾ ਜੇ, ਸਾਡੇ ਕਹਿੰਦਾ ਖੜਾ ਹੈ, ਤੁਹਾਡੇ ਕਹਿੰਦੇ ਖਲੋਤਾ ਹੈ। ਹਾਂ, ਕਰਨ ਡਿਆ ਹੈ, ਡਿਆ ਕਿਉਂ ਲਾਉਣੇ ਮਗਰ? ਸਾਡੇ ਕਹਿੰਦੇ ਕਰੀ ਜਾਂਦਾ। ਫਿਰ ਮਾਝੇ ਵਾਲੇ, ਅਸੀਂ ਤਾਂ ਮਾਝੇ ਵਾਲਿਆਂ ਨੂੰ ਸਲਾਮਾਂ ਕਰਦੇ ਹਾਂ। ਅੱਛਾ, ਆ ਕਣਕ ਦੀ ਗੱਲ ਇਹਨਾਂ ਨੇ ਸੁਣਾਤੀ ਹੈ ਤੁਹਾਨੂੰ। ਭਗਵੰਤ ਸਿੰਘ ਮਾਨ ਨੂੰ ਬਣਾਇਆ ਸੀ, ਇਹ 50 ਕਿਲੋ ਕਣਕ ਕਰੂਗਾ, ਇਹਨੇ ਮਰ ਜਾਣੇ ਨੇ 5 ਕਿਲੋ ਹੀ ਕਰਤੀ ਹੈ। ਮੁੰਡਿਆਂ ਨੂੰ ਨੌਕਰੀ ਕਿੰਨੀ ਲਾਈ ਹੈ ਮਹੱਲੇ 'ਚ, ਦੱਸ ਦਿਓ ਬਈ ਸੰਦੀਪ ਤੇਰਾ ਕੋਈ ਬੇਲੀ ਲਾਇਆ?
ਨਸ਼ੇ ਲਾਤੇ ਜੀ।
ਨਹੀਂ, ਨਸ਼ੇ ਤਾਂ ਉਹ ਕਹਿੰਦਾ ਮੈਂ ਬੰਦ ਕਰ ਦਿੱਤੇ ਜੇ, ਕਹਿੰਦੇ ਮੈਂ ਘਰ ਵੀ ਢਾਹ ਦਿੱਤੇ ਜੇ ਤੇ ਪਰਚੇ ਵੀ ਕਰ ਦਿੱਤੇ ਜੇ, ਨਸ਼ਾ ਬੰਦ ਜੇ।
ਹਾਂ, ਇਹ ਹੁਣ ਇਹ ਨਸ਼ਾ ਕਿਉਂ ਚੱਲਦਾ, ਕਦੇ ਸੋਚਿਆ? ਇਹ ਨਸ਼ਾ ਤਾਂ ਚੱਲਦਾ, ਤੁਸੀਂ ਗੋਹਾ ਕੂੜਾ ਕਰਕੇ, ਕੰਮ ਕਰਕੇ ਲੋਕਾਂ ਦੇ ਘਰਾਂ 'ਚ, ਤੁਸੀਂ ਤਾਂ ਬੱਚੇ ਪੜ੍ਹਾਤੇ, ਹੁਣ ਬੱਚਿਆਂ ਨੂੰ ਗਾਂਹ ਕੋਈ ਨੌਕਰੀ ਨਹੀਂ ਦਿੰਦਾ। ਉਹ ਫਿਰ ਵਿਹਲੇ ਉਸ ਚੌਂਕ 'ਚ ਖੜ ਗਏ, ਉਸ ਚੌਂਕ 'ਚ ਖੜ ਗਏ, ਫਿਰ ਨਸ਼ੇ ਦੇ ਆਦੀ ਹੋ ਜਾਂਦੇ ਆ, ਫਿਰ ਉਹ ਇਹੋ ਜਿਹੇ ਅਤਿਆਚਾਰ ਕਰਦੇ ਆ। ਜੇ ਖਤਮ ਹੋਇਆ ਤਾਂ ਦੱਸ ਦਿਓ। ਆ ਹੁਣ ਜਿਹੜਾ ਬੰਦਾ ਇਹਨੂੰ ਟਿਕਟ ਦੇਤੀ ਹੈ, ਪਹਿਲਾਂ ਇਹ ਕਹਿੰਦਾ ਸੀ ਆਮ ਪਾਰਟੀ ਹੈ, ਆਮ, ਹੁਣ ਖਾਸ ਬਣ ਗਈ। ਜਿਹੜੇ ਅਕਾਲੀ ਦਲ ਦੇ ਬੰਦੇ ਸੀ ਪੁਰਾਣੇ, ਉਹਨਾਂ ਨੂੰ ਲਿਆ ਲਿਆ ਕੇ ਟਿਕਟਾਂ ਲੜਾਈ ਜਾਂਦਾ। ਤੂੰ ਕਿਸੇ ਨੂੰ ਦੇ ਦੇ, ਸੰਦੀਪ ਨੂੰ ਦੇ ਦੇ ਟਿਕਟ, ਜੇ ਤੈਨੂੰ ਆਮ ਬੰਦੇ ਨੂੰ ਦੇਣੀ ਆ। ਉਹ ਤਾਂ ਤਿੰਨ ਵਾਰੀ ਪਹਿਲਾਂ ਉਹਨੇ ਖਾਧਾ ਬਹੁਤ ਹੈ ਮਾਲ, ਪਹਿਲਾਂ ਬਾਦਲਾਂ ਵੇਲੇ ਖਾਧਾ, ਹੁਣ ਤੇਰੇ ਵੇਲੇ ਖਾ ਲੂਗਾ। ਪਰ ਤੁਸੀਂ ਵੀ ਸ਼ਹਿਰ ਆ ਗਏ ਬੀਬੀਓ, ਕਸਰ ਨਹੀਂ ਛੱਡੀ, ਸਾਡੀ ਗਿੱਟਿਆਂ 'ਚ ਝਾੜੂ ਮਾਰਿਆ ਪਿਛਲੀ ਵਾਰੀ ਤੁਸੀਂ, ਹਰੇਕ ਨੇ ਚਲਾਇਆ, ਕੋਈ ਮਾਂ ਦੀ ਧੀ ਕੇ ਮਗਰ ਨਹੀਂ ਰਹੀ। ਹਾਂ, ਕੋਈ ਇੱਕ ਅੱਧੀ ਟਾਵੀ ਟੱਲੀ ਰਹਿ ਗਈ ਹੋਣੀ ਹੈ, ਨਹੀਂ ਹਰੇਕ ਨੇ ਚਲਾਇਆ। ਹੁਣ ਉਸੇ ਹੱਥ ਨਾਲ, ਜਿਸ ਹੱਥ ਨਾਲ ਝਾੜੂ ਚਲਾਇਆ, ਉਸੇ ਹੱਥ ਨਾਲ ਝਾੜੂ ਦਾ ਤੀਲਾ ਤੀਲਾ ਕਰਨਾ ਹੈ। ਹਾਂ, ਸੋ ਮੇਰੀ ਇਹ ਬੇਨਤੀ ਆ, ਇਹਨਾਂ ਗੱਲਾਂ ਤੇ ਤੁਸੀਂ ਗੌਰ ਫਰਮਾਉਣੀ ਹੈ। ਆਪਣੇ ਬਾਬਾ ਸਾਹਿਬ ਅੰਬੇਦਕਰ ਦਾ ਬੁੱਤ ਨੂੰ ਵੀ ਢਾਉਣ ਲੱਗ ਪਏ ਆ। ਪਿੱਛੇ 26 ਜਨਵਰੀ ਨੂੰ ਬੁੱਤ ਤੇ ਹਮਲਾ ਕਰਤਾ ਅੰਮ੍ਰਿਤਸਰ, ਤੁਹਾਨੂੰ ਪਤਾ ਹੋਣਾ। ਤੇ ਹੁਣ ਪਹਿਲੀ ਵਾਰੀ ਹੋਇਆ ਵੀ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਤੇ ਖਾਲਿਸਤਾਨ ਲਿਖਤਾ ਕਿਸੇ ਨੇ। ਸੋ ਆਪਦੀ ਤਾਕਤ ਨੂੰ ਅਜਮਾਓ। ਮੈਂ ਤਾਂ ਅੱਗੇ ਕਹਿਣਾ ਰਾਜਕੁਮਾਰ ਵੇਰਕਾ ਸਾਹਿਬ ਕਿ ਕਿਸੇ ਤਕੜੇ ਅਮੀਰ ਬੰਦੇ ਦੇ ਜਾਂਦੇ ਰਹੋ, ਮੇਰੇ ਇਲਾਕੇ 'ਚ ਵੀ ਉਹਦੇ ਕਾਜੂ ਖਾ ਕੇ ਵੇਖ ਲਓ ਜਾਂ ਬਦਾਮ, ਸਿੱਲੇ ਹੁੰਦੇ ਆ ਸਿੱਲੇ, ਜਿਹੜਾ ਵੱਡੀ ਕੋਠੀ ਵਾਲਾ ਹੈ। ਗਰੀਬ ਦੇ ਕਮਰੇ ਵਾਲੇ ਦੇ ਜਾ ਵੜੋ ਇੱਕ ਦੇ, ਉਹਦੇ ਕਾਜੂ ਕੜਾਕੇ ਪਾਉਂਦੇ ਆ ਐ ਤਾਜੇ। ਪੁੱਛੋ ਕਿਉਂ? ਉਹ ਇਸ ਕਰਕੇ ਅਮੀਰ ਦੇ ਘਰੇ ਅਕਾਲੀ ਵੀ ਖਾ ਜਾਂਦੇ ਆ, ਝਾੜੂ ਵਾਲੇ ਵੀ ਖਾ ਜਾਂਦੇ ਆ, ਸਾਨੂੰ ਵੀ ਉਹੀ ਖਵਾ ਦਿੰਦੇ ਆ, ਪਏ ਹੁੰਦੇ ਆ। ਗਰੀਬ ਦੇ ਤਾਂ ਕਾਜੂ ਹੁੰਦਾ ਨਹੀਂ। ਗਰੀਬ ਤਾਂ 500 ਰੁਪਿਆ ਤਾਂ ਦਿਹਾੜੀ ਦਾ ਲਾਉਂਦਾ, ਰਾਜਕੁਮਾਰ ਵੇਰਕਾ ਜੀ ਵੀ ਆਉਣਾ ਹੈ, 500 ਉਧਾਰਾ ਫੜਦਾ ਹੈ, 1000 ਰੁਪਿਆ ਤੁਹਾਡੇ ਤੇ ਲਾਉਂਦਾ ਵੀ ਅੱਜ ਮੇਰੇ ਘਰੇ ਰਾਜੇ ਵੜਿੰਗ ਤੇ ਰਾਜਕੁਮਾਰ ਵੇਰਕੇ ਨੇ ਆਉਣਾ ਹੈ, ਤੇ ਮਾਂਜੀ ਜਾਂਦੇ ਆ ਕੱਪ, ਮਾਂਜੀ ਜਾਂਦੇ ਆ। ਗਰੀਬ ਨੂੰ ਚਾਅ ਚੜ੍ਹਦਾ, ਚਾਅ ਵੀ ਸਾਡੇ ਘਰੇ ਕੋਈ ਆਇਆ ਹੈ। ਅਮੀਰ ਦੇ ਤਾਂ ਰੂਟੀਨ ਦਾ ਕੰਮ ਹੈ, ਇਸ ਕਰਕੇ ਉਹਨਾਂ ਦੇ ਕਾਜੂ ਸਲਾਬੇ ਹੁੰਦੇ ਆ, ਤੁਹਾਡੇ ਤਾਜ਼ੇ ਹੁੰਦੇ, ਕਿਉਂਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ। ਜਿੱਧਰ ਨੂੰ ਇਹ ਪਲਟ ਜਾਣ, ਫਿਰ ਫੋਟੋ ਭਾਵੇਂ ਕਿਸੇ ਦੀ ਲੱਗੀ ਹੋਵੇ, ਝੰਡਾ ਕਿਸੇ ਦਾ ਲੱਗਿਆ ਹੋਵੇ, ਜੇ ਇਹਨਾਂ ਨੇ ਬਟਨ ਨੱਪਤਾ ਤਾਂ। ਮੈਂ ਨਾਅਰਾ ਵੀ ਦਿੱਤਾ ਬੇਬੇ, ਝੰਡਾ ਛੱਤ ਤੇ ਤੇ ਵੋਟ, ਝੰਡਾ ਜਿਹਦਾ ਮਰਜ਼ੀ ਲਾਈ ਰੱਖੋ, ਵੋਟ ਤਾਂ ਆਪਦੀ ਮਰਜ਼ੀ ਨਾਲ। ਹੁਣ ਤੁਸੀਂ ਚਲਾਕ ਤਾਂ ਬਹੁਤ ਹੋ ਹੀ ਗਈ ਹੈ।
ਹਾਂ, ਲੱਕੜ ਦਾ ਮੁੰਡਾ ਤਾਂ ਹਰੇਕ ਨੂੰ ਦੇ ਦਿੰਦੀ ਹੈ, ਪੁੱਤ ਤੈਨੂੰ ਹੀ ਪਾਵਾਂਗੇ, ਪਤਾ ਨਹੀਂ ਪਾਉਣੀ ਕਿਹਨੂੰ ਹੈ। ਐਵੇਂ ਜਿਵੇਂ ਤੁਹਾਨੂੰ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਝਾੜੂ ਦੀ ਸਰਕਾਰ ਜਦੋਂ ਬਣੀ, ਅਸੀਂ ਵੇਖੀਏ ਤਾਈ ਕਹਿ ਕੇ ਸਾਨੂੰ ਗਈ ਸੀ, ਪਾ ਕਿੱਧਰ ਆਈ, ਤਾਈ ਨੇ ਕਿਹੜਾ ਦੱਸਿਆ। ਐਵੇਂ ਐਤਕੀ ਇਹਨਾਂ ਨੂੰ। ਅੱਛਾ, ਹੋ ਸਕਦਾ ਆਟਾ ਊਟਾ ਜਾਂ ਲੈ ਕੇ ਆਉਣ, ਕਣਕ ਕੁਣਕ ਜੀ, ਜਾਂ ਨੂਣ ਮਿਰਚ ਮਸਾਲਾ, ਕੋਈ ਘਿਓ ਦਾ ਡੱਬਾ ਲੈ ਲਿਓ ਜੀ, ਆ ਜੇ। ਹਾਂ, ਨਾ ਨਹੀਂ ਕਰਨੀ ਅਸੀਂ, ਨਾ ਰੋਕਣਾ ਹੈ। ਨਾ ਨਾ, ਪਹਿਲਾਂ ਸੁਣ ਲਾ, ਇੱਕ ਸਾਲ ਦਾ ਤੇਰਾ 12,000 ਬਣ ਗਿਆ। ਹਾਂ, ਆ ਦੰਦ ਵੀ ਹੈ ਨਹੀਂ ਮੂੰਹ 'ਚ। ਜੇ 1000 ਰੁਪਇਆ ਆਉਂਦਾ ਹੁੰਦਾ ਤਾਂ ਦੰਦ ਹੀ ਲਵਾ ਲੈਂਦੇ ਦੋਵੇਂ ਮਾਂ ਪੁੱਤ। ਅੱਛਾ ਸੁਣ, ਸੁਣ, 1000 ਰੁਪਇਆ ਦਿਨ ਦਾ, ਮਹੀਨੇ ਦਾ ਆਉਣਾ ਸੀ ਤੇ ਅੱਜ 12 ਮਹੀਨਿਆਂ ਦਾ 12,000, 2 ਸਾਲਾਂ ਦਾ 24 ਤੇ ਤਿੰਨਾਂ ਦਾ 36 ਤੇ ਚਾਰਾਂ ਦਾ 48। ਤੇ ਜੇ 1000 ਦਾ ਸਮਾਨ ਦੇਊਗਾ ਤੇ ਲੈ ਲਿਓ। ਦੂਜੀਆਂ ਪਾਰਟੀਆਂ ਤਾਂ ਰੋਕਣੀਆਂ, ਅਸੀਂ ਰੋਕਦੇ ਨਹੀਂ, ਅਸੀਂ ਤਾਂ ਕਹਿਣਾ ਦੇ, ਰਾਜ ਹੈ ਤੇਰਾ, ਤੂੰ ਮੁੱਖ ਮੰਤਰੀ ਹੈ, ਤੇਰਾ ਫਰਜ਼ ਬਣਦਾ ਹੈ, ਮਸਾਂ ਤਾਂ ਮੌਕਾ ਆਇਆ, ਮਸਾਂ ਤਾਂ ਮੌਕਾ ਆਇਆ। ਤੇ ਜੇ ਇਹ ਵੀ ਨਾ ਆਵੇ ਤੇ ਫੇਰ ਇਹਨਾਂ ਦੀ ਫੋਟੋ ਦੇ ਬਾਹਰ ਜਿਹੜੀ ਜਮਾਂ ਟੁੱਟਿਆ ਜੋੜਾ ਹੋਇਆ ਨਾ, ਉਹ ਬੰਨ੍ਹ ਕੇ ਲਮਕਾ ਦਿਓ, ਜੋ ਵੀ ਤੁਹਾਡਾ ਬੇੜਾ ਹੀ ਬਹਿ ਜੇ ਤੁਹਾਡਾ ਮਰ ਜਾਣਿਆਂ ਦਾ, ਵੀ ਹੁਣ ਵੀ ਨਹੀਂ ਆਏ, ਹੁਣ ਤਾਂ ਸੀਜ਼ਨ ਹੈ। ਨਹੀਂ ਨਹੀਂ, ਇਹਨਾਂ ਦੇ ਪੋਸਟਰ ਦੇ ਸਾਹਮਣੇ ਟੁੱਟਿਆ ਜੋੜਾ, ਜਿਹਦੀ ਜੁੱਤੀ ਚੋਂ ਮੋਰਾ ਹੋਵੇ, ਉਹ ਲਾਇਓ। ਨਹੀਂ ਨਹੀਂ, ਫੇਰ ਇਹਨਾਂ ਤੋਂ ਕੀ ਕਰਾਉਣਾ ਹੈ? ਸੋ ਕਹਿਣ ਦਾ ਭਾਵ ਇਹ ਹੈ, ਕਹਿਣ ਦਾ ਭਾਵ ਇਹ ਹੈ ਕਿ ਤਕੜੇ ਹੋ ਕੇ ਐਤਕੀ ਬਿਲੇ ਲਾ ਦਿਓ। ਕੰਮ ਜਿਹੜਾ ਅਸੀਂ ਲਾਇਆ ਕਰਨ ਬੁਰਜ, ਉਹ ਘਰੋਂ ਵੀ ਚੰਗਾ ਸੀ, ਉਹਨੂੰ ਟਿਕਟ ਦਿੱਤੀ ਹੈ, ਰੱਜਿਆ ਪੁੱਜਿਆ ਹੈ। ਕੋਈ ਲਾ ਕੇ ਹੀ ਜਾਊ, ਲੈ ਕੇ ਨਹੀਂ ਜਾਂਦਾ। ਉਹਦਾ ਪਿਓ ਦੇ ਬਾਰੇ ਪੁੱਛ ਲਓ, ਉਹਦਾ ਪਿਓ 11,000, 21,000 ਆਪਦੇ ਆਪ ਕੁੜੀਆਂ ਬੁੜੀਆਂ ਨੂੰ ਕੋਲੋਂ ਹੀ ਸ਼ਗਨ ਦੇ ਦਿੰਦਾ ਸੀ। ਸ਼ਰੀਫ ਆਦਮੀ। ਸਾਨੂੰ ਸਾਰੇ ਕਹਿੰਦੇ, ਯਾਰ ਇਹ ਤਾਂ ਸ਼ਰੀਫ ਜਿਹਾ ਬੰਦਾ ਹੈ। ਉਹ ਅਕਾਲੀ ਦਲ ਵਾਲਾ, ਉਹ ਜਿਹੜਾ ਝਾੜੂ ਵਾਲਾ ਜਿਹਦੀ ਚਿੱਟੀ ਦਾੜ੍ਹੀ ਹੋ ਗਈ, ਪਹਿਲਾਂ ਤਿੰਨ ਵਾਰੀ ਬਣਿਆ ਹਰਮੀਤ, ਪਹਿਲਾਂ ਉਹਦੀ ਕਾਲੀ ਸੀ, ਹੁਣ ਚਿੱਟੀ ਹੋ ਗਈ। ਕਹਿੰਦਾ ਯਾਰ ਇਹ ਤਾਂ ਸ਼ਰੀਫ ਹੈ, ਗੋਲੂ ਮੋਲੂ ਜਿਹਾ ਹੈ। ਮੈਂ ਕਿਹਾ ਗੱਲ ਸੁਣੋ, ਇਹ ਗੁੰਡਾ ਚਾਹੀਦਾ ਸਾਨੂੰ? ਤੁਹਾਡੇ ਘਰੇ ਗੁੰਡਾ ਨੂੰ ਬੁਲਾਉਣਾ ਹੈ? ਐਮਐਲਏ ਦਾ ਕੰਮ ਹੈ, ਐਮਸੀ ਦਾ ਕੰਮ ਹੈ, ਗਊ ਹੋਵੇ, ਸ਼ਰੀਫ ਹੋਵੇ, ਤੁਹਾਡੀਆਂ ਕੁੜੀਆਂ ਬੁੜੀਆਂ ਕੋਲੇ ਬਹਿ ਜੇ, ਤੁਹਾਡੀ ਮਾਂ ਦੇ ਮੰਜੇ ਤੇ ਬਹਿ ਜੇ, ਤੁਹਾਡੀ ਭਰਜਾਈ ਦੇ ਕੋਲੇ ਬਹਿ ਕੇ ਦੁੱਖ ਸੁੱਖ ਸੁਣ ਲੇ ਤੇ ਉਹਦਾ ਕੰਮ ਕਰੇ ਵੀ ਚੰਗਾ ਭੈਣੇ ਮੈਂ ਤੇਰਾ ਕੰਮ ਕਰੂੰਗਾ। ਸਾਨੂੰ ਲੁੱਚੇ ਲੰਡੇ ਨਹੀਂ ਚਾਹੀਦੇ, ਨਾ ਗੁੰਡੇ ਚਾਹੀਦੇ। ਜਿਹੜਾ ਲੀਡਰ ਬੰਦਾ ਹੋਵੇ, ਲੀਡਰ ਦਾ ਹੱਥ ਤਾਂ ਜੁੜੇ ਹੋਣੇ ਚਾਹੀਦੇ। ਕੋਈ ਗਾਲ ਵੀ ਕੱਢ ਦੇ, ਚੰਗਾ ਮਾਤਾ ਜੀ ਗਲਤੀ ਹੋ ਗਈ, ਚੰਗਾ ਬਾਪੂ ਜੀ, ਚੰਗਾ ਬਾਈ ਜੀ। ਜੇ ਅਗਲਾ ਪਿਸਤੌਲ ਕੱਢ ਲੇ, ਤਿੰਨ ਮਾਰੇ, ਅਕਾਲੀ ਦਲਾਂ ਨੇ ਇੱਕ ਪਿਸਤੌਲ ਵਾਲਾ ਹੀ ਦਿੱਤਾ ਹੈ, ਬਾਠ ਬਾਠ ਹੈ।
ਉਹਦੀ ਸੱਸ ਲੜਦੀ ਹੈ। ਆ ਗੱਲਾਂ ਕਰਦੇ ਆ ਮੁੰਡੇ ਵੀ, ਹਾਂ ਯਾਰ, ਉਹੀ ਹੈ ਬਾਠ ਜਿਹੜੇ ਗੱਲ ਕਰਦਾ ਹੈ, ਮੈਂ ਨਹੀਂ ਡਰਦਾ ਉਹਦੇ ਤੋਂ। ਇਹ ਇੱਥੇ ਡਰਾਈ ਫਿਰਦਾ, ਜਿੱਦੇ ਮੇਰੇ ਧੱਕੇ ਚੜ੍ਹ ਗਏ ਨਾ, ਰਗੜੂੰ ਬੜਾ ਬਾਠ ਨੂੰ। ਪਹਿਲੇ ਹੱਲੇ ਹੀ ਰਗੜ ਦੂੰਗਾ, ਪਹਿਲੇ ਮਹੀਨੇ 'ਚ ਹੀ ਰਗੜ ਦੂੰਗਾ। ਐ ਮਰੂੰਡੇ ਹਾਂ, ਲੋਕਾਂ ਨੂੰ ਕਰਦਾ, ਲੋਕ ਡਰੀ ਜਾਂਦੇ। ਫਿਰ ਕਿਸੇ ਨੂੰ ਤਾਂ ਭਗਤ ਸਿੰਘ ਬਣਨਾ ਹੀ ਪਊ ਸੱਜਣੋ। ਇਹ ਗੈਂਗਸਟਰ ਜੇ ਮੁਕਾਉਣੇ ਆ ਤਾਂ ਫਿਰ ਕਿਸੇ ਨੂੰ ਤਾਂ ਚੱਕਣੀ ਪਊ ਬੀੜਾ। ਹਾਂ, ਇਹ ਜੇ ਨਾ ਮੁਕਾਏ, ਹੁਣ ਤੁਸੀਂ ਤਾਂ ਕੰਮ ਕਰਦੇ ਹੋ ਦੁਕਾਨਾਂ ਤੇ, ਤੁਸੀਂ ਕੰਮ ਕਰਦੇ ਹੋ, ਕੋਈ ਰਿਕਸ਼ਾ ਚਲਾਉਂਦਾ, ਕੋਈ ਰੇਹੜੀ ਲਾਉਂਦਾ, ਕਿਸੇ ਦੁਕਾਨ ਤੇ ਲੱਗਿਆ, ਇਹਦਾ ਕੰਮ ਹੀ ਸੌਖਾ, ਪਿਸਤੌਲ ਲੈ ਲਓ ਬਾਈ, ਰਾਤ ਨੂੰ 9 ਵਜੇ ਘੇਰ ਲਿਆ ਕਰੋ। ਤੁਸੀਂ ਮਹੀਨੇ ਚ ਓਨੇ ਪੈਸੇ ਕਮਾਉਣੇ, ਇੱਕ ਦਿਨ ਚ ਹੀ ਕਮਾ ਲਿਆ ਕਰੋਗੇ। ਇਹ ਤਾਂ ਨਵੀਂ ਸੇਧ ਦੇਣ ਲੱਗਿਆ। ਐਸਾ ਰਗੜੂ ਸਾਰਾ ਪਰਿਵਾਰ ਯਾਦ ਰੱਖੂਗਾ। ਇਹਨਾਂ ਨੇ ਸ਼ਰਮ ਲਾਹਤੀ ਸਾਰੇ ਪੰਜਾਬ ਨੂੰ, ਜਿਹੜਾ ਗੈਂਗਸਟਰ ਉੱਥੇ ਮਾਰਤਾ। ਕੱਲ੍ਹ ਇੱਕ ਥਾਂ ਤੇ ਜਾ ਕੇ ਆਇਆ, ਕਬੱਡੀ ਪਲੇਅਰ ਮਾਰ ਰਿਹਾ ਜਗਰਾਉਂ, ਸੁਣਿਆ ਟੀਵੀ ਤੇ ਆਇਆ ਹੋਣਾ। ਉਹਦੀ ਮਾਂ ਨੇ ਮੇਰੇ ਸਾਹਮਣੇ, ਇੱਕ ਹੀ ਮੁੰਡਾ ਸੀ 28 ਸਾਲ ਦਾ, ਢਿੱਡ 1 ਘੰਟਾ ਪਿੱਟੀ ਗਈ, 1 ਘੰਟਾ ਢਿੱਡ ਪਿੱਟਿਆ ਮਾਰ ਮਾਰ ਕੇ। ਕਹਿੰਦੀ ਮੈਂ ਮਰ ਗਈ ਜਾਂ ਮੈਨੂੰ ਜ਼ਹਿਰ ਦੇ ਦਿਓ। ਪਰਸੋਂ ਗਿਆ ਸੀ ਜਲੰਧਰ, ਸਾਰੀ ਦੁਕਾਨ ਲੁੱਟ ਲਈ 10:30 ਵਜੇ ਸੁਨਿਆਰੇ ਦੀ। ਪਿਸਤੌਲ ਵਾਲੇ ਤਿੰਨ ਬੰਦੇ ਸੀ, 10:30 ਵਜੇ ਰਾਤ ਨੂੰ ਨਹੀਂ, ਤੜਕੇ। ਚੌਥੇ ਗਿਆ ਸੀ ਮਾਨਸਾ, ਸੇਠ ਬੈਠਾ ਸੀ ਦੁਕਾਨ ਤੇ, ਗੋਲੀਆਂ ਚਲਾ ਦਿੱਤੀਆਂ, ਉਹ ਤਾਂ ਸ਼ੀਸ਼ੇ ਤੇ ਵੱਜੀ ਗੋਲੀ, ਤਿਲਕ ਗਈ, ਉਹ ਬਚ ਗਿਆ ਤੇ ਰਾਤ ਨੂੰ ਕਰੋੜ ਮੰਗ ਲਿਆ। ਇਹ ਕੰਮ ਬੜਾ ਸੌਖਾ ਹੈ। ਤੇ ਕੱਲ੍ਹ ਪਤਾ ਲੱਗਿਆ ਕਿ ਇਹਨੇ ਮੁਹਾਲੀ ਬੰਦਾ ਮਾਰਤਾ, ਤੇ ਅੱਜ ਹੁਣ ਖਬਰਾਂ ਚ ਆਈ ਜਾਂਦਾ ਵੀ ਪੁਲਿਸ ਦੇ ਅਖਬਾਰ ਨਹੀਂ ਪਹੁੰਚੇ ਮੰਡੀਆਂ 'ਚ। ਅਖਬਾਰਾਂ ਦੇ ਵਿੱਚ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਬੰਬ ਹੈ, ਤੇ ਬੰਬ ਦੀ ਇਤਲਾਹ ਨੂੰ ਲੈ ਕੇ ਸਾਰੀਆਂ ਅਖਬਾਰਾਂ ਵਾਲੀਆਂ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਟੈਲੀਵਿਜ਼ਨ ਤੇ ਚੱਲੀ ਜਾਂਦਾ ਹੈ। ਅੱਜ ਦੇ ਟ੍ਰਿਬਿਊਨ ਅਖਬਾਰ ਦੀ ਵੱਡੀ ਸੁਰਖੀ ਹੈ। ਆਹ ਹਾਲਾਤ ਕਰਤੇ। ਬੰਬ ਤੁਸੀਂ ਬੜੇ ਵੇਖੇ ਆ ਤਰਨ ਤਾਰਨ ਤੇ ਪੱਟੀ ਵਾਲਿਓ। ਸੜਕ ਤੇ 4 ਵਜੇ ਤੋਂ ਬਾਅਦ ਬੰਦਾ ਨਹੀਂ ਲੱਭਿਆ ਤੇ ਹੁੰਦਾ ਸੀ। ਨਾ ਬਰਾਤ ਜਾਂਦੀ ਸੀ, ਨਾ ਘੋੜੀ ਚੜ੍ਹਦੀ ਸੀ, ਨਾ ਜਗਰਾਤਾ ਲੱਗਦਾ ਸੀ, ਨਾ ਓਏ ਡੀਜੇ ਲੱਗਦਾ ਸੀ ਮੁੰਡਿਓ, ਤੇ ਨਾ ਜਿਵੇਂ ਤੁਸੀਂ ਵਾਲ ਕਟਾਏ ਆ, ਕੋਈ ਵਾਲ ਹੀ ਕੱਟਣ ਦਿੰਦਾ ਸੀ, ਉੱਤੇ ਹੀ ਮਾਰਦੇ ਸੀ ਕੰਨ ਦੀ ਪੜਪੜੀ। ਇੰਨੇ ਮਾੜੇ ਹਾਲਾਤ ਹੋ ਗਏ ਸੀ। ਸਹੀ ਗੱਲ ਹੈ ਜੀ। ਹੁਣ ਅਸੀਂ ਆਜ਼ਾਦੀ ਨਾਲ ਹੈ, ਸਾਡੀ ਜਾਤ ਪਾਤ, ਸਾਡਾ ਧਰਮ, ਇਸ ਦੇਸ਼ 'ਚ ਆਜ਼ਾਦੀ ਹੈ, ਚਾਹੇ ਕਿਸੇ ਜਾਤੀ ਦਾ ਮੁੰਡਾ ਹੈ, ਉਹ ਬੰਦਾ ਹੈ, ਉਹ ਆਪਣੀ ਆਵਾਜ਼ ਬੁਲੰਦ ਕਰਕੇ ਜਿਉ ਸਕਦਾ, ਕਿਉਂਕਿ ਇਹ ਭਾਰਤ ਦੇਸ਼ ਆਜ਼ਾਦ ਦੇ ਅਸੀਂ ਵਾਸੀ ਹਾਂ। ਸਾਨੂੰ ਸਕੂਲ 'ਚ ਸਿਖਾਇਆ ਜਾਂਦਾ ਹੈ, ਜਾਂਦੇ ਰਹੇ ਹੋ ਸਕੂਲ 'ਚ ਤੁਸੀਂ ਸਾਰੇ? ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗ ਵਿਧਾਤਾ ਹੈ, ਸੁਣਾਉਂਦੇ ਰਹੇ ਕਿ ਨਹੀਂ?
सारे जहां से अच्छा हिंदुस्तान हमारा, हम बुलबुलें हैं इसकी, ये गुलिस्तान हमारा। ਇਹ ਕੌਣ ਸਿਖਾਉਂਦਾ ਰਿਹਾ? ਜਦੋਂ ਬੱਚਾ ਨਿੱਕਾ ਜਿਹਾ ਹੁੰਦਾ ਹੈ, ਉਹਨੂੰ ਸਿਖਾਇਆ ਜਾਂਦਾ। ਸੋ ਤਗੜੇ ਰਹੋ, ਇਹਨਾਂ ਜਿਹੜੀਆਂ ਤਾਕਤਾਂ ਹੈ ਇਹਨਾਂ ਦੇ ਖਿਲਾਫ ਲੜੋ। ਤੇ ਬਾਈ ਸੰਦੀਪ ਸਿਆਂ, ਤਗੜਾ ਰਹੇ, ਤੇਰੇ ਨਾਲ ਪੱਕੀ। ਰਾਜ ਕੁਮਾਰ ਵੇਰਕਾ ਜੀ ਇੱਥੋਂ 30 ਕਿਲੋਮੀਟਰ ਤੇ ਬੈਠੇ ਹੈ, ਪੱਕੀ ਯਾਰੀ ਪਾ ਲਾ, ਯਾਰਾਂ ਦਾ ਯਾਰ ਹੈ, ਜਿਹੜਾ ਕੋਈ ਕਹੂਗਾ ਖੜੂਗਾ। ਜਿਹੜਾ ਕੰਮ ਇਹਨੇ ਕੋਕੇ ਲਾਤੇ, ਉਹ ਫਿਰ ਕਿਸੇ ਤੇਰੇ ਰਮੀਤ ਮੂਤ ਤੋਂ ਨਹੀਂ ਲੱਗਣੇ, ਇਹ ਕੋਕੇ ਲਾ। ਸੋ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਨੌਜਵਾਨ ਮੁੰਡਿਆਂ ਦਾ ਧੰਨਵਾਦ, ਮੇਰੇ ਭਰਾ ਆਏ ਆ ਆਪਦਾ ਕੰਮਕਾਰ ਛੱਡ ਕੇ ਐਤਵਾਰ ਦਾ, ਮੇਰੀਆਂ ਮਾਵਾਂ ਭੈਣਾਂ ਦਾ ਬਹੁਤ ਧੰਨਵਾਦ ਜਿਹੜੀਆਂ ਆਪਦਾ ਕੰਮਕਾਰ ਛੱਡ ਕੇ ਇੱਥੇ ਬੈਠੀਆਂ। ਤੇ ਦੁਬਾਰਾ ਦਿਲ ਦੀਆਂ ਗਹਿਰਾਈਆਂ ਚੋਂ ਰਾਜ ਕੁਮਾਰ ਵੇਰਕਾ ਜੀ, ਸੰਦੀਪ ਹਰਾਂ ਦਾ, ਰੰਧਾਵੇ ਹਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ।